ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅ, ਸਰਦਾਰ G P S Bhullar I P S, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ P P S, D C P Investigation Amritsar City, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਇਹਦਾ ਨਾਮ ਹੈ ਰਾਜਵਿੰਦਰ ਸਿੰਘ ਇਲੀਅਸ ਰਾਜੂ, ਸਨ of Narinder Singh, R O ਪਿੰਡ ਜਗਤਪੁਰਾ, ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਅ, ਵਿਸ਼ ਅ, ਵਿਸ਼ਵ ਗੁਪਤਾ ਹੈਗੇ ਨੇ ਜੇਐਮਆਈਸੀ ਦੀ ਕੋਰਟ, ਅ, ਉਹਨਾਂ ਦੇ ਵਿੱਚੋਂ ਮੁਕੱਦਮਾ ਨੰਬਰ ਇੱਕ ਸੌ ਤਿਰਾਸੀ ਡੇਟਡ ਉੱਨੀ ਬਾਰਾਂ ਦੋ ਹਜ਼ਾਰ ਪੰਦਰਾਂ ਦਾ ਪੁਰਾਣਾ ਮੁਕੱਦਮਾ ਜੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਚਾਰ ਸੌ ਚੌਦਾਂ ਆਈਪੀਸੀ, ਥਾਣਾ ਸੀ ਡਿਵੀਜ਼ਨ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ। ਇਹਦੀ ਪੀਓ ਡੇਟ ਹੈਗੀ ਤੇਰਾਂ ਦੋ ਦੋ ਹਜ਼ਾਰ ਚੌਵੀ। ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ, ਉਹ ਥਾਣੇ ਗੇਟ ਹਕੀਮਾਂ ਦਾ ਹੈਗਾ ਜੀ, ਮੁਕੱਦਮਾ ਨੰਬਰ ਇੱਕ ਸੌ ਉਨਾਸੀ ਡੇਟਡ ਅਠਾਰਾਂ ਅੱਠ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਇਕਾਹਠ ਚੌਦਾਂ ਐਕਸਾਈਜ਼ ਐਕਟ, ਸ਼ਰਾਬ ਦਾ ਪਰਚਾ ਜੀ। ਉਹਦੇ ਵਿੱਚ ਇਹ ਥਾਣੇ ਗੇਟ ਹਕੀਮਾਂ ਦੇ ਵਿੱਚੋਂ ਪੀਓ, ਜਿਹਦੀ ਪੀਓ ਡੇਟ ਹੈਗੀ ਸੋਲਾਂ ਦੋ ਦੋ ਹਜ਼ਾਰ ਚੌਵੀ। ਇਹਦੇ ਤੇ ਆਪਣਾ ਅ, ਉਹਦੇ ਵਿੱਚ ਵੀ ਇਹ ਪੀਓ ਆ ਤੇ ਇਹਦੀ ਅਰੈਸਟ ਜਿਹੜੀ ਉਹ ਆਪਣਾ ਥਾਣਾ ਸੀ ਡਿਵੀਜ਼ਨ ਦੇ ਵਿੱਚ ਪਾਈ ਗਈ ਹੈ ਤੇ ਐਮਐਸਸੀ ਥਾਣਾ ਜਿਹੜਾ ਗੇਟ ਹਕੀਮਾਂ ਨੂੰ ਅ, ਬਜ਼ਰੀਆ ਮੋਬਾਈਲ ਅ, ਟੈਲੀਫੋਨ ਤੇ ਇੰਟੀਮੇਸ਼ਨ ਦੇ ਦਿੱਤੀ ਹੈ ਵੀ ਉਹ ਵੀ ਆਪਣੇ ਮੁਕੱਦਮੇ ਦੇ ਵਿੱਚ ਇਹਦੀ ਅਰੈਸਟ ਪਾ ਲੈਣ।
ਸਰ, ਕਿੱਡੀ ਕਾਮਯਾਬੀ ਸਮਝਦੇ ਹੋ? ਦੋ ਕੇਸਾਂ 'ਚ ਪੀਓ ਸੀ।
ਦੋ ਕੇਸਾਂ 'ਚ ਪੀਓ ਸੀ। ਇਹਦੇ ਅ, ਸਾਨੂੰ ਇਸ ਚੀਜ਼ ਦਾ ਬੈਨੀਫਿਟ ਹੋਇਆ ਕਿ ਇਹਦੇ ਨਾਲ ਦਾ ਜਿਹੜਾ ਅ, ਲੜਕਾ ਵਾ, ਉਹ ਉਹ ਵੀ ਪੀਓ ਆ, ਸਾਹਿਬ ਸਿੰਘ ਉਹਦਾ ਨਾਮ ਆ, ਉਹ ਆਲਰੇਡੀ ਜੇਲ੍ਹ ਜੇਲ੍ਹ 'ਚ ਆ। ਉਹਦੀ ਵੀ ਆਪਾਂ ਜਿਹੜੀ ਇਸ ਮੁਕੱਦਮੇ ਦੇ ਵਿੱਚ ਲਿਆ ਕੇ, ਇੰਟੀਮੇਸ਼ਨ ਕਰਕੇ, ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਵੀ ਅਰੈਸਟ ਇਸ ਮੁਕੱਦਮੇ ਦੇ ਵਿੱਚ ਪਾਵਾਂਗੇ। ਸਾਡੇ ਵਾਸਤੇ ਸਮਝ ਲਓ ਵੀ ਤਿੰਨ ਪੀਓ ਦੀ ਅਰੈਸਟ ਪੈ ਗਈ ਹੈ।
ਸਰ, ਕਿੱਡੀ ਇਹਦੀ ਬੈਕਗ੍ਰਾਉਂਡ ਕੀ ਹੈ ਸਰ ਇਹਦੀ, ਉਸ ਤੋਂ ਕਿੱਡੀ ਕਾਮਯਾਬੀ ਸਮਝਦੇ ਹੋ?
ਬੈਕਗ੍ਰਾਉਂਡ ਇਹ ਦੇਖੋ ਜੀ, ਇਹ, ਅ, ਅ, ਇਸ ਤਰ੍ਹਾਂ ਹੀ ਇਹਦੀ ਅ, ਚੋਰੀ ਚਾਰੀ, ਕੋਈ ਮਾੜਾ ਮੋਟਾ ਸ਼ਰਾਬ ਸ਼ਰੂਬ ਦਾ, ਦੇਸੀ ਦਾ ਕੰਮ ਕੁਮ ਕਰਦਾ। ਬੈਕਗ੍ਰਾਉਂਡ ਇਹਦੀ ਕੋਈ ਏਡੀ ਵਧੀਆ ਬੈਕਗ੍ਰਾਉਂਡ ਨਹੀਂ ਹੈਗੀ। ਇਹਨਾਂ ਦਾ ਆਪਸ ਦੇ ਵਿੱਚ ਬਸ ਗਰੋਹ ਹੀ ਆਪਸ ਦੇ ਵਿੱਚ ਤਿੰਨ ਚਾਰ ਬੰਦਿਆਂ ਦਾ।